Ganguli ਦੀ ਬਾਇਓਪਿਕ ਲਈ ਮਿਲ ਗਿਆ ਲੀਡ ਅਦਾਕਾਰ, ਇਹਨਾਂ ਸਿਤਾਰਿਆਂ ਦਾ ਕੱਟਿਆ ਪੱਤਾ। ਕਈ ਸਾਲਾਂ ਤੋਂ ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਕਪਤਾਨ ਸੌਰਵ Ganguli ਦੇ ਜੀਵਨ ਨੂੰ ਵੱਡੇ ਪਰਦੇ ਤੇ ਲਿਆਉਣ ਦੀ ਚਰਚਾ ਹੋ ਰਹੀ ਹੈ, ਜਿਸ ਲਈ ਮੁੱਖ ਅਦਾਕਾਰ ਦੇ ਨਾਲ ਸੰਬੰਧਿਤ ਨਵੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇਸ ਤੋਂ ਪਹਿਲਾਂ ਇਸ ਭੂਮਿਕਾ ਦੇ ਲਈ ਆਯੁਸ਼ਮਾਨ ਖੁਰਾਨਾ ਦੇ ਨਾਲ ਸੰਪਰਕ ਕੀਤਾ ਗਿਆ ਸੀ। ਇੱਕ ਚੈਨਲ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਡ੍ਰੀਮ ਗਰਲ ਫੇਮ ਆਯੁਸ਼ਮਾਨ ਇਸ ਫਿਲਮ ਨੂੰ ਕਰਨ ਲਈ ਸਹਿਮਤ ਹੋ ਗਿਆ ਹੈ। ਇਸ ਤੋਂ ਇਲਾਵਾ ਰਣਬੀਰ ਕਪੂਰ ਅਤੇ ਬੰਗਾਲੀ ਫਿਲਮ ਇੰਡਸਟਰੀ ਦੇ ਮਸ਼ਹੂਰ ਅਦਾਕਾਰ ਪ੍ਰਸੇਨਜੀਤ ਚੈਟਰਜੀ ਜੀ ਦਾ ਨਾਮ ਵੀ ਚਰਚਾ ਵਿੱਚ ਹੈ। ਹਾਲਾਂਕਿ ਨਿਰਮਾਤਾਵਾਂ ਦੇ ਵੱਲੋਂ ਇਸ ਬਾਰੇ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ, ਪਰ ਹੁਣ ਕਿਹਾ ਜਾ ਰਿਹਾ ਹੈ ਕਿ rajkumarrao Sourav Ganguly ਦੀ ਬਾਇਓਪਿਕ ਲਈ ਉਹਨਾਂ ਦੀ ਭੂਮਿਕਾ ਨਿਭਾ ਸਕਦੇ ਨੇ। ਹਾਲ ਹੀ ਦੇ ਵਿੱਚ ਬੰਗਾਲੀ ਅਖਬਾਰ ਆਨੰਦ ਬਾਜ਼ਾਰ ਪੱਤਰਿਕਾ ਦੇ ਪੱਤਰਕਾਰ ਸੁਮਿਤ ਘੋਸ਼ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਇਸ ਖਬਰ ਬਾਰੇ ਵੱਡਾ ਖੁਲਾਸਾ ਕੀਤਾ। ਉਸਨੇ ਲਿਖਿਆ ਕਿ ਬ੍ਰੇਕਿੰਗ, rajkumarrao ਆਪਣੀ ਬਾਇਓਪਿਕ ਵਿੱਚ Sourav Ganguly ਦਾ ਕਿਰਦਾਰ ਨਿਭਾਉਣ ਲਈ ਸਭ ਤੋਂ ਵੱਡੇ ਦਾਅਵੇਦਾਰ ਨੇ। ਫਿਲਮ ਦੀ ਸ਼ੂਟਿੰਗ ਜਲਦ ਹੀ ਸ਼ੁਰੂ ਹੋਵੇਗੀ। ਬਾਇਓਪਿਕ ਦੀ ਟੀਮ ਨੂੰ ਹਾਲ ਹੀ 'ਚ ਸੌਰਵ ਦੇ ਨਾਲ ਈਡਨ ਗਾਰਡਨ ਦੇ ਵਿੱਚ ਇੱਕ T20 match ਦੇਖਦੇ ਹੋਏ ਦੇਖਿਆ ਗਿਆ। Sourav Ganguly ਦੀ ਬਾਇਓਪਿਕ ਦਾ ਐਲਾਨ 2021 ਦੇ ਵਿੱਚ ਕੀਤਾ ਗਿਆ ਸੀ ਅਤੇ ਇਸ ਫਿਲਮ ਦੇ ਨਿਰਦੇਸ਼ਨ ਦੀ ਜ਼ਿੰਮੇਵਾਰੀ ਵਿਕਰਮਾਦਿੱਤਿਆ ਮੋਟਵਾਨੀ ਨੂੰ ਦਿੱਤੀ ਗਈ ਹੈ। ਵਿਕਰਮਾਦਿੱਤਿਆ ਨੇ ਉਡਾਨ ਅਤੇ ਲੁਟੇਰਾ ਵਰਗੀਆਂ ਪ੍ਰਸਿੱਧ ਅਤੇ ਆਲੋਚਨਾਤਮਕ ਤੌਰ ਤੇ ਪ੍ਰਸ਼ੰਸਾਯੋਗ ਫਿਲਮਾਂ ਬਣਾਈਆਂ ਨੇ। Sourav Ganguly ਦੀ ਬਾਇਓਪਿਕ ਦੇ ਨਿਰਮਾਤਾਵਾਂ ਦੇ ਵੱਲੋਂ ਅਜੇ ਤੱਕ ਕੋਈ ਵੀ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ ਹੈ, ਪਰ ਕਿਹਾ ਜਾ ਰਿਹਾ ਹੈ ਕਿ ਸ਼ੂਟਿੰਗ ਸ਼ੁਰੂ ਹੋਣ ਬਾਰੇ ਸਕਾਰਾਤਮਕ ਸੰਕੇਤ ਨੇ। Rajkummar Rao ਪਹਿਲਾਂ ਵੀ ਇੱਕ ਕ੍ਰਿਕਟ ਤੇ ਫਿਲਮ ਬਣਾ ਚੁੱਕੇ ਨੇ। Rajkummar Rao ਅਤੇ ਜਾਹਨਵੀ ਕਪੂਰ ਦੀ ਫਿਲਮ ਮਿਸਟਰ ਐਂਡ ਮਿਸਿਸ ਮਾਹੀ 31 ਮਈ 2024 ਨੂੰ ਰਿਲੀਜ਼ ਹੋਈ ਸੀ। ਫਿਲਮ ਦਾ ਬਜਟ 50 ਕਰੋੜ ਰੁਪਏ ਸੀ, ਜਿਸ ਦੇ ਵਿੱਚ ਫਿਲਮ ਬਣਾਉਣ ਅਤੇ ਇਸ ਦੇ ਪ੍ਰਚਾਰ ਦਾ ਖਰਚਾ ਸ਼ਾਮਲ ਸੀ। ਫਿਲਮ ਨੇ ਪਹਿਲੇ ਦਿਨ 6 ਕਰੋੜ 85 ਲੱਖ ਦੀ ਕਮਾਈ ਕੀਤੀ ਸੀ, ਦੂਜੇ ਦਿਨ 4 ਕਰੋੜ 65 ਲੱਖ ਰੁਪਏ ਦੀ ਅਤੇ ਤੀਜੇ ਦਿਨ 5 ਕਰੋੜ 62 ਲੱਖ ਰੁਪਏ ਦੀ ਕਮਾਈ ਕੀਤੀ ਸੀ, ਜਿਸ ਦਾ ਕੁੱਲ ਬਾਕਸ ਆਫਿਸ ਕਲੈਕਸ਼ਨ 30 ਕਰੋੜ 37 ਲੱਖ ਰੁਪਏ ਰਿਹਾ ਸੀ।